ਸਾਜੀ ਗਾਲ ਦੀ ਡੀਪੀਜੀ ਪੰਜਾਬੀ ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਜੋ ਕੀ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਲਾਪਰੇਤ ਸਿੰਘ ਖੁਸੀਪੁਰ ਨੇ ਤਨਦਾਦੀ ਕੀ ਨਿੱਜੀ ਹਸਪਤਾਲ ਦੇ ਡਾਕਟਰਾਂ ਦੀ ਅਣਗਹਿਲੀ ਕਾਰਨ ਇਸਰ ਦੇ ਇਲਾਕੇ ਡੇਰਾ ਬਾਬਾ ਨਾਨਕ ਦੇ ਪਿੰਡ ਰਾਜਾਕੇ ਦੇ 35 ਸਾਲਾ ਨੌਜਵਾਨ ਦੀ ਮੌਤ ਹੋ ਜਾਂਦਾ ਸਮਾਚਾਰ ਪ੍ਰਾਪਤ ਹੋਇਆ ਹੈ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੀ ਪਤਨੀ ਪਿਤਾ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੀਤੀ ਦਿਨੀ ਮਰਤਿਕ ਨੌਜਵਾਨ ਜਤਿੰਦਰ ਸਿੰਘ ਦੀ ਅਚਾਨਕ ਸਿਹਤ ਖਰਾਬ ਹੋਣ ਕਰਕੇ ਫਤਗੜ ਚੋੜੀਆਂ ਦੇ ਨਿੱਜੀ ਹਸਪੀਟਲ ਵਿੱਚ ਪਹर्ती ਕਰਵਾਇਆ ਗਿਆ ਤੇ ਬੀਤੀ ਸ਼ਾਮ ਇਸ ਨਿੱਜੀ ਹਬਤਾਲ ਦੇ ਡਾਕਟਰਾਂ ਵੱਲੋਂ ਨੌਜਵਾਨ ਦੇ ਦਿਮਾਗ ਦਾ ਆਪਰੇਸ਼ਨ ਕੀਤਾ ਗਿਆ ਸੀ ਜਿਸ ਦੌਰਾਨ ਨੌਜਵਾਨ ਦੀ ਮੌਤ ਹੋ ਗਈ ਤੇ ਮੌਕੇ ਤੇ ਡਾਕਟਰ ਫਰਾਰ ਹੋ ਗਏ ਜੇ ਜਦੋਂ ਪਰਿਵਾਰਿਕ ਮੈਂਬਰਾਂ ਵੱਲੋਂ ਡਾਕਟਰਾਂ ਨੂੰ ਇਸ ਸਬੰਧੀ ਪੁੱਛਿਆ ਗਿਆ ਤਾਂ ਡਾਕਟਰਾਂ ਵੱਲੋਂ ਉਹਨਾਂ ਨੂੰ ਅਣਪਛਾਤੇ ਗੁੰਡਾ ਅਨਸਰਾਂ ਤੋਂ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਇਸ ਮੌਕੇ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਡੀਸੀ ਗੁਰਦਾਸਪੁਰ ਅਤੇ ਖੇਤ ਵਿਭਾਗ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਕਿ ਇਸ ਅਨਾਧਾਰਕਤ ਹਸਪਤਾਲ ਦੇ ਡਾਕਟਰਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਨਾਲ ਹੀ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਇਸ ਹਸਪਤਾਲ ਤੋਂ ਇਲਾਜ ਕਰਾਉਣ ਲਈ ਨਾ ਆਇਆ ਜਾਵੇ ਇਸ ਮਾਮਲੇ ਨੂੰ ਲੈ ਕੇ ਜਦੋਂ ਹਸਪਤਾਲ ਦੇ ਐਮ ਡੀ ਡਾਕਟਰ ਤੇਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਕੁਝ ਦਿਨਾਂ ਤੋਂ ਸਾਡੇ ਹਸਪਤਾਲ ਤੇ ਇਸ ਨੌਜਵਾਨ ਦਾ ਇਲਾਜ ਚੱਲ ਰਿਹਾ ਸੀ ਤੇ ਪਰਿਵਾਰ ਵੱਲੋਂ ਲਗਾਏ ਜਾ ਰਹੇ ਦੋਸ਼ ਬੇਬੁਨਿਆਦ ਹਨ ਇਸ ਸਬੰਧੀ ਜਦੋਂ ਹਸਪਤਾਲ ਦੀ ਰਜਿਸਟ੍ਰੇਸ਼ਨ ਨੂੰ ਲੈ ਕੇ ਡਾਕਟਰ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਵੱਲੋਂ ਕੋਈ ਵੀ ਸਥਿਰ ਜਵਾਬ ਨਹੀਂ ਦਿੱਤਾ ਗਿਆ ਇਸ ਮਾਮਲੇ ਨੂੰ ਲੈ ਕੇ ਜਦੋਂ ਸਿਵਲ ਹਸਪਤਾਲ ਫਤਗੜ ਚੂੜੀਆਂ ਦੇ ਐਸਐਮਓ ਡਾਕਟਰ ਲਖਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਲੈ ਕੇ ਸਿਵਲ ਸਰਜਨ ਗੁਰਦਾਸਪੁਰ ਇਹ ਹਦਾ ਅਨੁਸਾਰ ਸਾਂਭਿੰਨ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ ਤੁਹਾਨੂੰ ਦੱਈਏ ਕਿ ਫਤਕਰ ਚੋੜੀਆਂ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇੱਕ ਨੌਜਵਾਨ ਦੀ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ ਤੇ ਉਹ ਸਾਰੇ ਦਾ ਸਾਰਾ ਜਿਹੜਾ ਆ ਮੌਤ ਦਾ ਜਿੰਨਾ ਵੀ ਲੋੜ ਆ ਉਹ ਹਸਪਤਾਲ ਦੇ ਉੱਤੇ ਪਾ ਦਿੱਤਾ ਆ ਜਾਂਦਾ ਆ ਕਿਹਾ ਜਾਂਦਾ ਕਿ ਇਹ ਹਸਪਤਾਲ ਅਨ ਆਧਾਰਿਤ ਆ ਤੇ ਇਸ ਹਸਪਤਾਲ ਨੂੰ ਜਿਹੜਾ ਆ ਉਹ ਬੰਦ ਕਰ ਦੇਣਾ ਚਾਹੀਦਾ ਆ ਜਿਹਨਾਂ ਡੈਥ ਹੋਇਆ ਉਹਨਾਂ ਦਾ ਕੀ ਨਾਮ ਕੀ ਸੀ ਜਤਿੰਦਰ ਸਿੰਘ ਕੀ ਹੋਇਆ ਕੀ ਕਿਵੇਂ ਹੈ ਡੈਥ ਜੀ ਉਹਨਾਂ ਨੂੰ ਕ੍ਰੀਨਟੇ ਆਇਆ ਹਮ ਇਹ ਤੇ ਹਸਪੀਟਲ ਤੇ ਲੈ ਕੇ ਆਏ ਆ ਯੂਨਾਈਟਿਡ ਹਸਪੀਟਲ ਤੇ ਲੈ ਕੇ ਆਏ ਇਹਨੇ ਸਾਨੂੰ ਪਹਿਲਾਂ ਐਮ ਆਈ ਆਰ ਕਰਵਾਈ ਉਹਦੇ ਵਿੱਚ ਯਕੀਨ ਦਿਵਾਇਆ ਕਿ ਦਵਾਈਆਂ ਨਾਲ ਠੀਕ ਹੋ ਜਾਊਗਾ ਦਵਾਈਆਂ ਨਾਲ 3-4 ਦਿਨ ਲਾਜ ਚੱਲਿਆ ਵਾ ਮੁੜ ਕੇ ਲਾਸਟ ਦਿਨ ਇਹਨਾਂ ਨੂੰ 1 ਘੰਟੇ ਦੀ ਦੱਸਤਾ ਕਿ ਸ਼ਾਮਾਂ ਨੂੰ ਪ੍ਰੇਰ ਕਰਨਾ ਪੈਣਾ। ਅਈ ਇੱਕ ਵਾਰ ਇੱਕ ਘੰਟੇ ਚੁਪਤੇ ਆਇਆ ਦਾ ਇੰਤਜ਼ਾਮ ਕੀਤਾ ਇਹਨਾਂ ਨੂੰ ਦਿੱਤੇ। ਪਰ ਇਹਨਾਂ ਨੇ ਜਦੋਂ ਇਹਨਾਂ ਨੇ ਸਾਡੇ ਕੋਲ ਬਿਆਨ ਲਈ ਦੀ ਇਹਨਾਂ ਨੇ ਇਹ ਕਹਿ ਸਾਡੇ ਕੋਲ ਸਾਈਨ ਕਰਾਈ ਕਿ 3-4 ਦਿਨ ਵਿੱਚ ਹੋਸ਼ ਆ ਜੂਗੀ। ਅਈ ਵੀ ਕਿਹਾ 3-4 ਦਿਨ ਵਿੱਚ ਹੋਸ਼ ਆ ਜੂਗੀ। ਅਈ ਤਾਂ ਦਿਨ ਵੀ ਕਬੂਲ ਕਰ ਲਈ ਕਿ ਤੁਹਾਨੂੰ ਹੋਸ਼ ਆ ਜੂਗੀ। ਜਦੋਂ ਇਹਨਾਂ ਨੇ ਆਪਰੇਟ ਕੀਤਾ ਬਾਹਰ ਆਏ ਸਾਰਿਆਂ ਨੇ ਪੁੱਛਿਆ ਇਹਨਾਂ ਨੂੰ ਵੀ ਪੀਆ ਪੇਸ਼ੈਂਟ ਕਹਿੰਦਾ ਠੀਕ ਐ ਕੋਈ ਖਤਰੇ ਵਾਲੀ ਗੱਲ ਨਹੀਂ ਖਤਰੇ ਤੋਂ ਬਾਹਰ ਆ ਜਿਹੜੇ ઓਪਰੇਟ ਕਰਨਾ ਹੈ ਹੀ ਅੰਮ੍ਰਿਤਸਰੋਂ ਡਾਕਟਰ ਉਹਨਾਂ ਨੇ ਕਿਹਾ ਨਾਸ ਫਟ ਗਈ ਆ ਕੋਈ ਚਾਂਸ ਨਹੀਂ ਆ 50% ਚਾਂਸ ਸਿਆ ਫਿਰ ਨਾਸ ਫਟੀ ਤੇ ਮੇਰੇ ਨਾਲ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਆਪਰੇਸ਼ਨ ਕਰਨ ਤੋਂ ਪਹਿਲਾਂ ਇਹ ਸਾਡੇ ਪੈਸੇ ਬਣਾਉਣ ਦੇ ਹੀ ਤਾਂ ਲੱਗਾ ਡਾਕਟਰ ਨਹੀਂ ਨਘੇਲੀ ਲੱਗਿਆ ਨਘੇਲੀ ਫਿਰ ਸਾਡੇ 6 ਵਜੇ ਦਾ ਪੈਸੇ ਬਣਾਉਣ ਦੇ ਸਾਡੇ 6 ਵਜੇ ਦਾ ਸਰੀਅਸ ਹੋਇਆ ਵਾ ਡਾਕਟਰ ਹਸਪੀਟਲ ਜਾ ਨੀ ਸਤਾਬ ਇਹਨਾਂ ਦਾ ਫੋਨ ਕਰਨ ਡਿਆਵਾ ਪੀ ਆਜੋ ਆਜੋ ਇਹ ਡਾਕਟਰ ਹੁਣ ਆਇਆ ਵਾ ਜਦੋਂ ਲਾਸਟ ਤੇ ਹੁਣੇ ਜੇ ਕਰ ਉਹ ਦੋ ਆ ਜਾਂਦਾ ਤੇ ਸ਼ਾਇਦ ਉਹ ਬਚ ਜਾਂਦਾ ਆਪ ਤੋਂ ਪਹਿਲਾਂ ਇਹਨੇ ਮੁੰਡੇ ਸੱਦੇ ਕਿ ਸਦੀਆ ਮੇਰਾ ਘਰ ਉੱਝੜ ਗਿਆ ਦੇਖਿਆ ਗਾਂ ਸਾਦੇ ਕੀ ਕਰਦੇ ਆ ਇਹਨਾਂ ਕਿ ਉਹ ਸਾਬ ਤੇ ਕੋਈ ਗਰੀਬ ਨਾ ਬੱਸ ਕੀ ਸੱਚ ਦੱਸਿਆ ਕਰਨ ਤੋਗੇ ਜਨਾਰਾ ਕਿਆ ਕਰਨਗੇ ਮਾਮਲਾ ਹੈ ਇਹ ਚ ਲੱਗਿਆ ਜੀ ਸਵੇਰੇ 8 ਵਜੇ ਨਾਲ ਤੇ ਇਹਨਾਂ ਦਾਖਲ ਕਰ ਲਿਆ ਵਾ ਤਿੰਨ ਦਿਨ ਅਗੱਪੇ ਤੇ ਮੜਕੇ ਨੂੰ ਅੰਮ੍ਰਿਤਸਰ ਭੱਜ ਲਿਆ ਨਾਲ ਤੇ ਦੋ ਦਿਨ ਵਸਕ ਲੋਂਗੇ ਦੇ ਮਆਰ ਆਈ ਕਰਾਈ ਮਆਰ ਆਈ ਤੇ ਮੜਕੇ ਅੰਦਰ ਦੀ ਕੱਲ ਹਾਨੂੰ ਆਂਦੇ ਆਏ ਵੇ ਰਾਵੜੀ ਦੀ ਗੱਲ ਹੈ ਜੇ ਵਾਵਾ ਬੰਦੇ ਖਾਤੇ ਦੇ ਨਾਲ ਇੰਨਾ ਜ਼ਿਆਦਾ ਵੀ ਇਹਦਾ ਪ੍ਰੈਸ਼ਰ ਹੋਣਾ ਹੈ ਕਿ ਉਹ ਇਹਨਾਂ ਦੀ ਕੰਮ ਚੱਲਣਾ ਹੈ ਤੇ ਇਹ ਚਲੋ ਘੱਟੋ ਪ੍ਰੈਸ਼ਰ ਠੀਕ ਹੋਣਾ ਚਾਹੀਦਾ ਹੈ ਇਹਨਾਂ 'ਚ ਕੋਈ ਗੱਲ ਨਹੀਂ ਹੁੰਦੀ ਖਤਰੇ ਤੋਂ ਬਾਹਰ ਆ ਪ੍ਰੈਸ਼ਰ ਕਰਾਂਗੇ ਕੋਈ ਗੱਲ ਨਹੀਂ ਇਹ ਵੀ ਆ ਪੀਆ ਨਾਲ ਕਾਲ ਲੈਵਾਉਂਦੇ ਮੈਡੀਸਨ ਦਾ ਬਖਰਾ ਉਹ ਕੀ ਬਖਰਾ ਫਿਰ ਉਹ ਜਿਹੜਾ ਖੱਟਾ ਬਖਰਾ ਹੈ ਮਗਰੀਆਂ ਜੀ ਇਹਨਾਂ ਦੀ ਮਦਦ ਲਈ ਹੋਈ ਹੈ ਜੀ ਡਾਕਟਰ ਇੱਥੇ ਆਈ ਕੋਈ ਨਹੀਂ ਦਰਵਾਜ਼ਾ ਆਉਣ ਨਹੀਂ ਕਰ ਰਿਹਾ ਜੀ ਬੋਲਦੇ ਨਹੀਂ ਦੱਸਦੇ ਜੀ ਉਹਨਾਂ ਨੇ ਫਿਰ ਆਉਂ ਆਉਂ ਕਰ ਗਿਆ ਜੀ ਅਰੇ ਯਾਰ ਠੀਕਦੇ ਨੇ ਮੁੰਡੇ ਵੀ ਆਏ ਗਏ ਗੈਸਟ ਆਏ ਇੱਥੇ ਬਲੇ ਸਿੱਦੇ ਡਾਕਟਰ ਨੇ ਆ ਗੋਦੇ ਮੋਟਰ ਜੇ ਗੱਤੋ ਹੀ ਹੈ ਜਦੋਂ ਸੁਬਾਹ ਸਵੇਰੇ ਮੁੰਡੇ ਵੀ ਸੱਦੇ ਗਏ ਆ ਕਿ ਆਇਆ ਨਹੀਂ ਫੋਨ ਕਰੇ ਕਿ ਕਿਤੇ ਹੁਣ ਆਇਆ 10 ਵਜੇ ਜਦੋਂ ਆਪਰੇਟ ਹੋਇਆ ਹੀ ਉਦੋਂ ਇਹ ਭੱਜ ਗਏ ਡਾਕਟਰ ਨਾਲ ਹੀ ਉਹਨਾਂ ਦੇ ਤੇ ਬਾਅਦ ਚ ਆਇਆ ਨਹੀਂ ਉੱਥੇ ਉਹ ਜਿਹੜਾ ਸਟਾਫ ਰੱਖਿਆ ਨਵਾਂ ਸਟਾਫ ਹੀ ਸਾਰਾ ਤੇ ਉਹਨਾਂ ਨੇ ਦੇਖਭਾਲ ਇਦਾਂ ਕੀਤੀ ਨਹੀਂ ਚੰਗੀ ਤਰ੍ਹਾਂ ਉਸੇ ਕਰਕੇ ਇਦਾਂ ਹੋ ਗਿਆ ਇੱਕ ਹਫਤਾ ਜਿਆਦਾ ਇਹ ਮੰਨ ਕੇ ਕਰਦੇ ਆ ਪਰ ਸਭਾ ਲਈ ਨਾਮ ਇਨਸਾਹ ਮੰਗਦੇ ਆਂ ਸਾਰੇ ਮੈਂ ਡਾਕਟਰ ਦੇਸ਼ ਯੂਨਾਈਟਿਡ ਹੌਸਪੀਟਲ ਇਸ ਤਰ੍ਹਾਂ ਕੁਛ ਨਹੀਂ ਹੈਗਾ ਇਹਨਾਂ ਨੂੰ ਅਸੀਂ ਸਟਾਰਟਿੰਗ ਤੋਂ ਬਿਜਨ ਮਰੀਜ਼ ਮੇਰੇ ਕੋਲ ਆਇਆ ਸੀ ਇਹ ਬਿਲਕੁਲ ਬੋਸ਼ੀਲੀ ਹਾਲਤ ਸੀ ਆਏ ਮੇਰੇ ਕੋਲ ਇਹਨਾਂ ਨੂੰ ਅਸੀਂ ਇਨਕੂਬੇਟ ਕੀਤਾ ਇਹਨਾਂ ਨੂੰ ਨਕਚਨ ਵਾਲੀ ਪਾਈ ਪਿਸ਼ਾਬ ਦੀ ਨਾਲੀ ਪਾਈ ਇਹਨਾਂ ਦੀ ਜਾਣਕਾਰੀ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਐਮ ਆਰ ਆਈ ਸਕੈਨ ਕਰਾਇਆ ਐਮ ਆਰ ਆਈ ਸਕੈਨ ਕਰਾਉਣ ਤੋਂ ਬਾਅਦ ਉੱਚ ਪਤਾ ਲੱਗਾ ਕਿ ਦਿਮਾਗ ਦੀ ਇਹ ਨਾੜ ਹੈ ਉਹਨਾਂ ਦੀ ਲੀਕ ਹੋ ਗਈ ਐ ਠੀਕ ਹੈ ਜੀ ਦਿਮਾਗ ਵਿੱਚ ਬਲੱਡ ਕਾਫੀ ਇਕੱਠਾ ਹੋ ਗਿਆ ਠੀਕ ਹੈ ਅਸੀਂ ਉਹਨਾਂ ਦਾ ਦਵਾਈਆਂ ਨਾਲ ਸ਼ੁਰੂ ਕੀਤਾ ਲਾਜ ਪਹਿਲਾਂ ਤੇ ਉਸ ਤੋਂ 24 ਘੰਟੇ ਬਾਅਦ ਦੁਬਾਰਾ ਸਕੈਨ ਕਰਾਇਆ ਗਿਆ ਨਾ ਫਿਰ ਐਮ ਆਰ ਆਈ ਕਰਾਇਆ ਗਿਆ ਜੀਆ ਫਿਰ ਐਮ ਆਰ ਆਈ ਕਰਾਇਆ ਗਿਆ ਉਸ ਤੋਂ ਬਾਅਦ ਮਰੀਜ਼ ਨੂੰ ਥੋੜਾ ਬੁਖਾਰ ਆਣਾ ਸ਼ੁਰੂ ਹੋਇਆ ਉਹਨੂੰ ਬੁਖਾਰ ਆਣਾ ਸ਼ੁਰੂ ਹੋਇਆ ਤੇ ਅਸੀਂ ਇਹਨਾਂ ਦੀ ਐਮਰਜੈਂਸੀ ਰਾਤ ਨੂੰ ਹੀ ਨਿਊਰੋ ਸਰਜਰੀ ਕਰਤੀ ਇਹਨਾਂ ਨੂੰ ਅਸੀਂ ਇਵਰੀ ਡਰੇਨੇਜ ਨਾਮ ਦੀ ਸਰਜਰੀ ਹੁੰਦੀ ਐ ਉਹ ਅਸੀਂ ਕੀਤੀ हाँ जी हाँ जी सारा प्रोवेंसी न्यूरो सर्जन ने सर्जरी की थी है ते सारा का सारा बाय द प्रोसेस ही काम हो गया जिस तरह मेडिकल से होता है साडे वालों कोई मेडिकल नेगलिजेंसी नहीं हुई है कुछ इन्हों अंडरस्टैंड करने में कुछ दिक्कत हो रही है कि कुछ चीज अंडरस्टैंड नहीं कर पा रहे साडी जो असं इन्हें समझा रहे हैं सर उन्होंने कहा कि सू जो रिटन से लिख के दिता गया है कि तुम्हारा मरीज जो है एक दो दिन तक बिल्कुल बोलता है सर इस तरह कुछ नहीं है कंसेंट पेपर मेरे को ही है इस तरह कोई डॉक्टर कभी आप जो पेश दसा गया कि ही है। किस तरह लिख के देंगे कि इस तरह से कुछ नहीं है जी तो तो जो स्टाफ मैंबर है थोड़ा लाउडली बोल रहे थेबर ने भी अगो उस हाब रिस्पैक्टफुल गल करा रिस्पैक्टली गल करनी जो लड़ाई झगड़े की गए तो फिर अगो हर बंद रिस्पैक्ट है ਸਾਨੂੰ ਸਕੇਨ ਤੋਂ ਆਪਕਿ ਜਿਹੜੇ ਇਸੇ ਤਰ੍ਹਾਂ ਤੋਂ ਪਹਿਲਾਂ ਵੀ ਦਿਮਾਗ ਦੇ ਨਾਲ ਸੱਤ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਸਰ ਇਹ ਦੋ ਵਾਰ ਸਕੈਨ ਹੋਏ ਦੋਨੋਂ ਵਾਰ ਸਕੈਨ ਚ ਇਹੀ ਦੱਸਿਆ ਇਹਨਾਂ ਨੂੰ ਵੀ ਦਿਮਾਗ ਦੇ ਨਾਲ ਫਟੀਆਂ ਔਰ ਸਕੈਨ ਮੈਂ ਕਦੇ ਵਾਸਤੇ ਕਰਾਣਾ ਸਕੈਨ ਜਿਹਹੀ ਆਣਾ ਨਾ ਦਿਮਾਗ ਨਾਲ ਫਟੀਆਂ ਵੱਡ ਕਲੌਕ ਹੈ ਅੰਦਰ ਦੋ ਪ੍ਰਕਾਰ ਦਾ ਲਿਖ ਨੂੰ ਜੰਮ ਜਾਂਦਾ ਖੂਨ ਰਿਸ ਜਾਂਦਾ ਨਾਰ ਦੇ ਵਿੱਚ ਮੇਨ ਨਾਰ ਇਹਨਾਂ ਦੀ ਉਸੇ ਰੀਤੇ ਆਏ ਇੱਥੇ ਉਸੇ ਦਾ ਵਾਸਤੇ ਕੋਈ ਨਾੜ ਫਟਣ ਦੀ ਇਹਨ ਇੱਕ ਦੇਖੋ ਤੁਸੀਂ ਇਸ ਵਾਸਤੇ ਕੋਲਣ ਵੇ ਪਿਛਲੇ ਚੈਨਲ ਦਾ ਪਤਾ ਨਹੀਂ ਮੈਨੂੰ ਅਸਲ ਸਿਵਾ ਨੇ ਦੇ। ਨਹੀਂ ਗੱਤਵਰਤਾ ਮੈਨੂੰ ਨਹੀਂ ਪਤਾ ਇੰਨਾ ਕਿਵੇਂ ਪਤਾ ਚੱਲਿਆ ਕਿ ਜਿਹੜਾ ਨਵਾਂ ਪ੍ਰਾਈਵੇਟ ਹਸਪੀਟਲ ਖੁੱਲਿਆ। ਨਹੀਂ ਇਹਦੇ ਬਾਰੇ ਸਾਨੂੰ ਨਹੀਂ ਪਤਾ ਇਹ ਨਵਾਂ ਹੀ ਹਸਪੀਟਲ ਖੁੱਲਿਆ। ਇਹਦੇ ਬਾਰੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਕਿ ਜੇ ਕੋਈ ਇਦਾਂ ਦੀ ਹੈਗੀ ਹੈ ਤੇ ਦੇ ਸਕਦੇ ਅਸੀਂ ਉਹਨਾਂ ਦੇ ਡਾਕੂਮੈਂਟ ਵਗੈਰਾ ਜਾ ਕੇ ਚੈੱਕ ਕਰ। ਸਰ ਲੜਕੇ ਪਰਵਾਰੋਂ ਜਿਹਦੀ ਡੈਥ ਹੋਈ ਹੈ ਉਹਨਾਂ ਦਾ ਪ੍ਰੋਬਲਮ ਉਪਰ ਟੈਸਟ ਕੀਤਾ ਜਾ ਰਿਹਾ ਹਸਪੀਟਲ ਦੇ ਖਿਲਾਫ ਤੇ ਸਰ ਤੁਸੀਂ ਇਥੋਂ ਦਾ ਐਸਐਮਓ ਦੇ ਇਹ ਤੁਹਾਡੀ ਮੌਜੂਦ ਤੋਂ ਬਿਨਾਂ ਹੀ ਮੈਦ ਬੋਲ ਸਕਦੇ ਕੋਈ ਵੀ ਕੁਆਲੀਫਾਈਡ ਜਿਹੜਾ ਡਾਕਟਰ ਹੈ ਨਾ ਜਿਹੜਾ ਕੁਆਲੀਫਾਈਡ ਡਾਕਟਰ ਹੈ ਜਿਹਦੇ ਕੋਲ ਡਿਗਰੀ ਹੈ ਉਹ ਆਪਣੀ ਕਲੀਨਿਕ ਖੋਲ ਸਕਦਾ ਹੈ ਆਪਣੇ ਜਿਹੜੇ ਸਰਟੀਫਿਕੇਟ ਜਿਹਦੇ ਕੋਲ ਹੋਣ ਰਜਿਸਟ੍ਰੇਸ਼ਨ ਹੋਈ ਹੈ ਪੰਜਾਬ ਮੈਡੀਕਲ ਕੌਂਸਲ ਵੱਲੋਂ ਉਹ ਆਪਣਾ ਕਲੀਨਿਕ ਚਲਾ ਸਕਦਾ ਹੈ ਲਕੋ ਬਿਲਕੁਲ ਜੇ ਆਪਾਂ ਨੂੰ ਕੋਈ ਸਹਾਇਤਾ ਤੁਸੀਂ ਲਿਖ ਕੇ ਦਿਓ ਆਪਾਂ ਸਿਵਲ ਸਰਜਨ ਸਾਹਿਬ ਦੀ ਹੈਲਪ ਲੈ ਕੇ ਉਹਨਾਂ ਦੀ ਬੋਰਡ ਬਣਾ ਕੇ ਅਸੀਂ ਉੱਥੇ ਜਾ ਕੇ ਇਨਕੁਆਇਰੀ ਕਰ ਸਕਦੇ ਹਾਂ ਕਿ ਆਪਣੇ ਜਿਹੜੇ ਡਾਕੂਮੈਂਟ ਦਿਖਾਏ ਜਾਣ ਇਸ ਚੈਨ ਡੋਰੀ ਨੇ ਹਸਪੀਟਲ ਸਪਲਿਸ਼ਨ ਕੰਟਰੋਲ ਬੋਰਡ ਵੱਲੋਂ ਸਰਟੀਫਾਈਡ ਹੋ ਵੀ ਚੁੱਕੀ ਹੈ ਫਿਰ ਸਾਡਾ ਇੱਕ ਬਾਇਓ ਬਾਇਓ ਵੇਸਟ ਜਿਹੜਾ ਬਾਇਓ ਮੈਡੀਕਲ ਵੇਸ ਜਨਰੇਟ ਹੁੰਦਾ ਉਹਦੇ ਵੱਲੋਂ ਵੀ ਫਾਇਰ ਸੇਫਟੀ ਵੱਲੋਂ ਸਰਟੀਫਿਕੇਟ ਵੀ ਚਾਹੀਦਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਨੇ ਹੌਸ ਸਰ ਜਿਹੜੇ ਇਹੋ ਜਿਹੇ ਡਾਇਰੈਕਟਰ ਨੇ ਕਾਨੂੰਨੀ ਸ਼ਿਕਾਇਤ ਤੇ ਤੰਕੇ ਲੋਕਾਂ ਦੀ ਸਿਹਤ ਤੋਂ ਨਾਲ ਖੇਡ ਵਰਤਨ ਨੂੰ ਵੀ ਸਾਨੂੰ ਆਪਣੇ ਸਿਵਲ ਸਜਣ ਸਾਹਵਲ ਹੋ ਰਹਿਤਾ ਹੋਣਗੇ ਆ ਜੋ ਵੀ ਉਹਨਾਂ ਵੱਲੋਂ ਅਨੁਮੋਡ੍ਰੈਕਸ਼ਨ ਆਈ ਗਈ ਹੈ ਉਸ ਦੇ ਸਾਬ ਮੈਨੀਪੁਲੇਟ ਕਰਕੇ ਜੋ ਵੀ ਬੰਦੀ ਕਰਕੇ